ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਆਪਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ। ਦੇਖੋ ਜੀ, ਬਾਰਿਸ਼ ਜਿਹੜੀ ਸ਼ੁਰੂ ਹੋ ਗਈ, ਟਾਈਮ ਜਿਹੜਾ ਜੀ ਸਾਢੇ ਅੱਠ ਦਾ ਹੋ ਗਿਆ। ਅੱਜ ਦਾ ਜਿਹੜਾ ਦਿਨ ਆ ਪੂਰਾ ਬਾਰਿਸ਼ ਦੇ ਵਿੱਚ ਹੀ ਰਹਿਣਾ। ਤੇ ਆਹ ਦੇਖੋ ਜੀ, ਕੱਲ ਵੀ ਮੀਂਹ ਪਿਆ ਸੀ ਰਾਤੀ, ਅੱਜ ਵੀ ਜਿਹੜਾ ਮੀਂਹ ਦੇਖੋ ਪੈ ਰਿਹਾ ਥੋੜਾ ਥੋੜਾ ਹਲਕਾ ਹਲਕਾ। ਤੇ ਸਾਹਮਣੇ ਦੇਖੋ ਜੀ, ਸਾਰਾ ਝੋਨਾ ਵਗੈਰਾ ਢਕਿਆ ਹੋਇਆ ਤੇ ਤਰਪਾਲ ਦਿੱਤੇ ਹੋਏ ਆ। ਤੇ ਐਸ ਆਹ ਜਿਹੜਾ ਮਹੀਨਾ ਦੋ ਦਿਨ ਤਿੰਨ ਹੋ ਗਏ, ਬਹੁਤ ਔਖਾ ਜੀ ਕਿਸਾਨਾਂ ਦਾ। ਝੋਨਾ ਬਹੁਤ ਕੱਲ ਮੀਂਹ ਦੇ ਕਾਰਨ ਜਿਹੜਾ ਮੀਂਹ ਦੇ ਵਿੱਚ ਵਹਿ ਗਿਆ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਕੱਲ ਕਿੰਨਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਤੇ ਆਹ ਦੇਖੋ ਜੀ, ਇਧਰ ਸਾਰਾ ਝੋਨਾ ਜਿਹੜਾ ਢਕਿਆ ਹੋਇਆ ਮੰਡੀ ਦੇ ਵਿੱਚ ਤੇ ਆ ਸਾਹਮਣੇ ਵੱਟਾਂ ਬਣੀਆਂ ਹੋਈਆਂ। ਦੇਖੋ ਜੀ, ਮੀਂਹ ਪੈ ਰਿਹਾ ਥੋੜਾ ਥੋੜਾ ਹਲਕਾ ਹਲਕਾ, ਕਣਮਣ ਕਣਮਣ ਹੋ ਰਹੀ ਆ ਤੇ ਬਹੁਤ ਜ਼ਿਆਦਾ ਔਖਾ ਹੋ ਚੁੱਕਿਆ। ਦੇਖੋ ਸਾਰੀ ਮੰਡੀ ਦੇ ਵਿੱਚ ਜਿਹੜਾ ਮੰਡੀ ਨੂੰ ਤਰਪਾਲਾਂ ਦੇ ਨਾਲ ਜਿਹੜਾ ਕਵਰ ਕੀਤਾ ਗਿਆ ਹੋਇਆ। ਤੇ ਇੱਧਰ ਦੇਖੋ, ਆ ਦੇਖੋ ਸਾਹਮਣੇ ਦੇਖੋ ਥੱਲੇ ਪਾਣੀ ਵੀ ਕਿੰਨਾ ਜਿਹੜਾ ਦਿਖਾਈ ਦੇ ਰਿਹਾ। ਤੇ ਸਾਹਮਣੇ ਇੱਕ ਪੱਖਾ ਚੱਲੀ ਜਾਂਦਾ ਸ਼ੈੱਡ ਦੇ ਥੱਲੇ। ਤੇ ਆ ਚੱਕ ਚੱਕ ਕੇ ਮੇਰੇ ਵੀਰ ਜਿਹੜਾ ਝੋਨੇ ਨੂੰ ਅੰਦਰ ਲਗਾ ਰਹੇ ਆ ਵੀ ਥੋੜੀ ਬਹੁਤੀ ਬਚਤ ਹੋ ਜੇ, ਸ਼ਾਇਦ ਗਿੱਲਾ ਹੋਣ ਤੋਂ ਬਾਅਦ ਜੀ। ਇੱਧਰ ਧਾਂਗਾਂ ਲੱਗੀਆਂ ਹੋਈਆਂ। ਕੋਟਕਪੂਰਾ ਮੰਡੀ ਦਾ ਹਾਲ ਆ ਦੇਖੋ ਜੀ, ਇਹ ਮੀਂਹ ਦੇ ਕਾਰਨ ਜ਼ਿਮੀਂਦਾਰਾਂ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਜੀ। ਦੇਖੋ ਬਹੁਤ ਔਖਾ ਹੋ ਚੁੱਕਿਆ ਜੀ। ਆ ਦੋ ਤਿੰਨ ਦਿਨਾਂ ਤੋਂ ਸਾਹਮਣੇ ਸਾਰੀ ਮੰਡੀ ਜਿਹੜੀ ਕਵਰ ਹੋ ਚੁੱਕੀ ਆ ਤਰਪਾਲਾਂ ਦੇ ਨਾਲ ਤੇ ਮੀਂਹ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਵਾਰ ਜਿਹੜਾ ਝੋਨੇ ਦਾ ਜਿਹੜਾ ਰੇਟ ਗਿਆਰਾਂ ਦਾ ਜੀ, ਉਹ ਹੈਗਾ ਜੀ ਤੇਈ ਸੌ ਤੇ ਉਨਾਸੀ ਰੁਪਏ ਜੀ। ਤੇ ਬਾਸਮਤੀ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਕੱਲ੍ਹ ਵਿਕੀ ਹੈ ਜੀ, ਉਹ ਵਿਕਿਆ ਜੀ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕੀ ਆ। ਤਿੰਨ ਹਜ਼ਾਰ ਸੱਤਰ, ਤਿੰਨ ਹਜ਼ਾਰ ਪਝੱਤਰ, ਤਿੰਨ ਹਜ਼ਾਰ ਅੱਸੀ ਤੱਕ ਵਿਕੀ ਆ। ਆਹ ਸਾਹਮਣੇ ਦੇਖੋ ਜੀ, ਸਾਰੀਆਂ ਜਿਹੜਾ ਮੋੜ ਮੋੜ ਕੇ ਧਾਂਗਾਂ ਲੱਗ ਚੁੱਕੀਆਂ ਹੈਗੀਆਂ। ਤੇ ਆ ਜਿਹੜਾ ਬਾਕੀ ਦਾ ਜਿਹੜਾ ਝੋਨਾ ਇਹ ਤਰਪਾਲਾਂ ਦੇ ਨਾਲ ਢਕਿਆ ਗਿਆ ਢਕਿਆ ਗਿਆ ਹੈਗਾ ਜੀ। ਇੱਧਰ ਆ ਜ਼ਿਮੀਂਦਾਰ ਭਰਾ ਆਪਣੇ ਬੈਠੇ ਆ ਦੇਖੋ। ਤੇ ਬਹੁਤ ਔਖਾ ਹੋ ਗਿਆ ਜੀ ਮੀਂਹ ਦੇ ਕਾਰਨ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕੇ। ਦੇਖੋ ਸਾਰਾ ਜਿਹੜਾ ਝੋਨਾ, ਗੱਟੇ ਬੋਰੀਆਂ ਸਾਰੇ ਗਿੱਲੇ ਹੋ ਗਏ ਜੀ। ਤੇ ਵੀਡੀਓ ਨਾਲ ਬਣੇ ਰਿਹਾ ਕਰੋ ਜੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਕਿੱਥੋਂ ਕਿੱਥੋਂ ਮੇਰੇ ਵੀਰ ਦੇਖ ਰਹੇ ਆ ਦੱਸਿਆ ਕਰੋ, ਆਪਣੇ ਆਪਣੇ ਏਰੀਏ ਦੀ ਅਪਡੇਟ ਦਿਆ ਕਰੋ ਜੀ। ਤੁਹਾਡੇ ਏਰੀਏ 'ਚ ਕੀ ਰੇਟ ਚੱਲਦਾ। ਸਾਡੇ ਕੋਟਕਪੂਰਾ ਮੰਡੀ ਦਾ ਜਿਹੜਾ ਰੇਟ ਆ ਜੀ, ਉਹ ਤੁਹਾਨੂੰ ਆਪਾਂ ਦੱਸ ਚੁੱਕਾ ਜੀ। ਪੰਦਰਾਂ ਜ਼ੀਰੋ ਨੌ ਵਿਕੀ ਹੈ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਤੱਕ, ਅਠਾਰਾਂ ਸੰਤਾਲੀ ਵਿਕੀ ਹੈ ਜੀ ਅਠਾਈ ਸੌ ਤੱਕ। ਤੇ ਬਾਕੀ ਜਿਹੜਾ ਝੋਨਾ ਗਿਆਰਾਂ ਮੋਟਾ ਝੋਨਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਿਕਿਆ ਜੀ ਤੇਈ ਸੌ ਤੇ ਉਨਾਸੀ ਰੁਪਏ ਤੱਕ ਵਿਕਿਆ ਜੀ। ਕੱਲ੍ਹ ਦੋ ਤਿੰਨ ਢੇਰੀਆਂ ਵਿਕੀਆਂ ਸੀਗੀਆਂ ਤੇ ਭਰਤੀ ਹੋਈ ਆ, ਤੇ ਪਰ ਹਜੇ ਸ਼ੈਲਰਾਂ ਵਾਲੇ ਜਿਹੜੇ ਲੋਡਿੰਗ ਦਾ ਕੰਮ ਹਜੇ ਰੋਕਿਆ ਹੋਇਆ, ਜਿਹਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਆ ਰਹੀ ਕਿਸਾਨ ਭਰਾਵਾਂ ਨੂੰ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਬਾਕੀ ਫਿਰ ਤੁਹਾਨੂੰ ਦਿੰਦੇ ਹਾਂ ਦੀ ਅੱਜ ਦੀ ਅਪਡੇਟ। ਦੇਖਦੇ ਹਾਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਬਾਸਪਤੀ ਦੀ ਜਿਹੜੀ ਬੋਲੀ ਹੋਊ ਕਿ ਨਾ ਹੋਊ, ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ ਜ਼ਰੂਰ। ਤੇ ਕਰ ਦਿਆ ਕਰੋ ਲਾਈਕ ਸ਼ੇਅਰ ਕਮੈਂਟ ਜੀ। ਤੇ ਵੀਡੀਓ ਨਾਲ ਜੁੜਨ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਬਾਕੀ ਫਿਰ ਦੇਖਦੇ ਹਾਂ ਜੀ, ਪ੍ਰਮਾਤਮਾ ਕੀ ਰੰਗ ਲਿਆਉਂਦਾ ਅੱਗੇ। ਟਾਈਮ ਜਿਹੜਾ ਜੀ ਨੌ ਦਾ ਹੋ ਚੁੱਕਿਆ ਜੀ ਤੇ ਬੱਦਲ ਤੁਸੀਂ ਦੇਖ ਹੀ ਸਕਦੇ ਹੋ ਉੱਪਰ ਜਿਹੜਾ ਬਣਿਆ ਹੋਇਆ ਤੇ ਕਣਮਣ ਕਣਮਣ ਹੋ ਰਹੀ ਆ। ਤੇ ਬਾਕੀ ਫਿਰ ਦਿੰਦੇ ਹਾਂ ਤੁਹਾਨੂੰ ਅਗਲੀ ਅਪਡੇਟ, ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜੀ।